ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਵਿਖਾਣੇ ਨੇ ਜਿਹੜੇ ਦੋ ਆਪਾਂ ਕਾਫ ਤਿਆਰ ਕਰਨੇ ਪਏ ਆ, ਜਿਵੇਂ ਆਹ ਮੇਲ ਕਾਫ ਹੈ ਤੇ ਆਹ ਫੀਮੇਲ ਹੈ। ਇਹਦੇ ਆਪਾਂ ਤੁਹਾਨੂੰ ਵਿਖਾਣੇ ਆ ਕੀ ਕੀ ਬਲੱਡ ਲਾਈਨ ਹੈ, ਕਿਵੇਂ ਤਿਆਰ ਹੁੰਦੇ ਪਏ ਨੇ, ਤੇ ਤੁਸੀਂ ਕਮੈਂਟ ਕਰਕੇ ਦੱਸਿਓ ਕਿਵੇਂ ਦੇ ਲਾ ਲਓ ਤਕਰੀਬਨ ਗਰੋਥ ਇਹਨਾਂ ਦੀ ਜਾਂਦੀ ਪਈ ਹੈ। ਆਹ ਜਿਹੜਾ ਤੁਸੀਂ ਵੇਖਦੇ ਪਏ ਹੋ ਸਾਹਮਣੇ, ਇਹ ਮੇਲ ਕਾਫ ਹੈ ਜੀ ਆਪਣਾ। ਇਹਦੀ ਜੇ ਆਪਾਂ ਗੱਲ ਕਰੀਏ ਏਜ ਦੀ, ਏਜ ਇਹਦੀ ਹਜੇ ਤਕਰੀਬਨ 11 ਕੁ ਮਹੀਨਿਆਂ ਦਾ। ਪੂਰਾ ਵਧੀਆ ਹਾਲ ਦੀ ਘੜੀ ਆਪਾਂ ਨੂੰ ਲੱਗਦਾ ਪਿਆ ਗਰੋਥ ਦਾ ਜਿਵੇਂ ਜਾਂਦਾ ਪਿਆ। ਕੱਦ ਕਾਠੀ, ਪਿੱਛਾ ਪੁੱਛਾ ਪੂਰਾ ਵਧੀਆ ਪਿੱਠਾ। ਤੇ ਇਹਦੀ ਆਹ ਹੀ ਮਾਂ ਹੈ ਜਿਹੜੀ ਕੋਲ ਖੜ੍ਹੀ ਹੈ। ਪਹਿਲਣ ਝੋਟੀ ਆਪਣੀ ਘਰ ਦੀ ਝੋਟੀ ਹੈ ਜੀ, ਚੈੱਕ ਕਰੋ। ਦੁੱਧ ਦੀ ਗੱਲ ਕਰੀਏ ਆਪਾਂ ਨੂੰ, ਇਸ ਵਾਰੀ ਇਹਨੇ ਪੀਕ ਲੈਵਲ ਸੀ ਜੋ ਇਹਦਾ 15 ਲੀਟਰ ਦੇ ਇਹਨੇ ਚੱਲੀ ਆ ਆਪਣੇ ਕੋਲ ਵਧੀਆ, ਜਿਵੇਂ ਆਹ ਨਹੀਂ ਵੀ ਇੱਕ ਦਿਨ ਕੱਢਿਆ। ਰੂਟੀਨ ਦੇ ਵਿੱਚ ਤਕਰੀਬਨ ਆਪਾਂ ਨੂੰ ਦੁੱਧ ਦਿੱਤਾ ਇਹਨੇ, ਤੇ ਉਮੀਦ ਕਰਾਂਗੇ ਅਗਲੀ ਸੂਏ 'ਚ ਇਦੋਂ ਵੀ ਵਧੀਆ ਆਪਾਂ ਨੂੰ ਦੇਵੇਗੀ। ਸੋ ਹੁਣ ਇਹ ਤਕਰੀਬਨ 5 ਮਹੀਨਿਆਂ ਦੀ ਗੱਭਣ ਹੈ ਤੇ 7-8 ਲੀਟਰ ਦੇ ਨੇੜੇ ਆਪਣੇ ਚੱਲੀ ਜਾਂਦੀ ਹੈ ਹੁਣ ਨੋਰਮਲ ਫੀਡ ਦੇ ਉੱਤੇ। ਜ਼ਿਆਦਾ ਆਪਾਂ ਜਿਵੇਂ ਕੋਈ ਨਾ ਬੂਸਟਰ ਬਾਸਟਰ ਕੁਛ ਵੀ ਨਹੀਂ, ਨੋਰਮਲ ਫੀਡ ਦੇ ਉੱਤੇ। ਬਾਕੀ ਆ ਤੁਸੀਂ ਮੇਲ ਕਾਫ ਦੀ ਆਪਣੇ ਗਰੋਥ ਚੈੱਕ ਕਰਕੇ ਦੱਸੋ, 11 ਮਹੀਨਿਆਂ ਦਾ, ਕਿਵੇਂ ਦੀ ਗਰੋਥ ਹੈ ਤੇ ਕੀ ਗੱਲਬਾਤ ਹੈ। ਨਾਲ ਹੀ ਚੈੱਕ ਕਰੋ ਆਹ ਫੀਮੇਲ ਕਾਫ ਜੀ, 6 ਮਹੀਨਿਆਂ ਦੀ ਹੈ, ਪੂਰੀ ਵਧੀਆ। ਪਿੱਛੇ ਪੁੱਛੇ ਦੀ ਚੌੜੀ ਹੈ ਪੂਰੀ ਵਧੀਆ ਇਹ ਵੀ। ਚੈੱਕ ਕਰਾਉਂਦੇ ਆ ਤੁਹਾਨੂੰ ਦੂਰ ਤੋਂ। ਇਹਦੀ ਜੇ ਮਾਂ ਦੀ ਗੱਲ ਕਰੀਏ, ਇਹ ਵੀ ਆਪਣੇ ਘਰ ਦੀ ਪਹਿਲਣ ਝੋਟੀ ਸੀ। ਆਹ ਸਾਹਮਣੇ ਜਿਹੜੀ ਵੇਖ ਸਕਦੇ ਹੋ, ਕੱਦ ਕਾਠੀ ਦੀ ਇਹ ਵੀ ਵਧੀਆ। ਇਹਨੇ ਜੋ ਦੁੱਧ ਦਿੱਤਾ ਆਪਾਂ ਨੂੰ 16 ਲੀਟਰ ਦੇ ਨੇੜੇ ਦਿੱਤਾ ਜੀ, 16 ਲੀਟਰ ਤਕਰੀਬਨ ਦਿੰਦੀ ਰਹੀ ਹੈ। ਸੋ ਹੁਣ ਇਹ ਵੀ ਗੱਭਣ ਹੈ, 3 ਮਹੀਨਿਆਂ ਦੇ ਨੇੜੇ ਗੱਭਣ ਹੈ ਤੇ ਹੁਣ ਵੀ ਵਧੀਆ ਦੁੱਧ ਦਿੰਦੀ ਪਈ ਹੈ। ਸੋ ਆਹ ਨਿੱਕੀ ਜਿਹੀ ਵੀਡੀਓ ਸੀ ਆਪਣੇ ਮੇਲ ਤੇ ਫੀਮੇਲ ਕਾਫ ਨੂੰ ਲੈ ਕੇ, ਜਿਹੜੇ ਕਿ ਆਪਾਂ Farm ਦੇ ਉੱਤੇ ਹੁਣ ਤਿਆਰ ਕਰਨੇ ਪਏ ਆ, ਤੇ ਉਮੀਦ ਕਰਨੇ ਆਉਣ ਵਾਲਾ ਟਾਇਮ ਦੇ ਵਿੱਚ ਵਧੀਆ ਗਰੋਥ ਕਰਕੇ ਤੇ ਆਪਣੇ Farm ਦੇ ਪੂਰੇ ਸਟਾਰ ਬਣਨਗੇ। ਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਗਰੋਥ ਵਾਈਜ਼ ਵੀ ਤੇ ਉਂਝ ਵੀ ਕਿਵੇਂ ਨੇ।